ਜੱਗੇ ਆਏ ਨਹੀਂ ਆਉਂਦੀ ਯਾਰ, ਉਹਦੇ ਪਰ ਰੱਖ ਕੇ ਠੀਕ ਆਇਆ ਡਾਲੇ ਪਰ। ਰੱਸੀਆਂ ਤਾਂ ਦੇਖ ਲੈ, ਇੱਥੇ ਰੱਖੀ ਜਾਣੀਆਂ ਨੇ।
ਇੱਕ ਰੱਸੀ ਫੜੋ, ਇੱਕ ਜਣਾ ਹੁਣ ਰੱਸੀ ਫੜੂਗਾ।
ਫੜਾ ਦੇ। ਕੋਈ ਨਹੀਂ, ਕੋਈ ਨਹੀਂ।
ਅੱਜ
ਉਹ ਵਿੱਚ ਬੈਟਰੀ ਬਾਲ ਲੋ ਯਾਰ ਇੱਕ ਜਣਾ।
ਹੈਗੀ ਹੈਗੀ। ਹਾਂ ਮਨੇ, ਉਹ ਬਾਓ ਤੇਰੇ, ਗਰਮੀ ਆ ਗਈ।
ਗਰਮੀ ਆ ਗਈ, ਗਰਮੀ।
ਲਓ ਜੀ ਬਾਈ, ਤਿੰਨ ਟਰੈਕਟਰ ਜਾਉਂਗੇ। ਆਹ ਸਿਲੰਡਰ ਤੇ ਸਮਾਨ ਵਾਲਾ ਏ ਤੇ ਉਹ ਸਾਹਮਣੇ ਸੰਗਤ ਵਾਲਾ ਬਾਈ, ਤੇ ਆਹ ਸਾਈਡ ਬ੍ਰੈਡ ਲੱਦੇ ਪਏ ਇਹਦੇ ਵਿੱਚ ਬਾਈ, ਤੇ ਇਹਦੇ ਪਰ ਆਪਾਂ ਜਾਉਂਗੇ, ਟੈਂਕੀ ਲੱਦੀ ਵੀ ਹੈ। ਬੰਦ
ਨਾ ਇਹ ਦੋ ਤਿੰਨ ਗੇੜੇ ਦੇ ਕੇ ਉੱਧਰ।
ਟਰਾਲੀ ਲਾਲ ਹੋ ਗਈ।
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ,
ਇਹ ਪਰ ਟਾਇਰ ਲਾ ਦੇਣੀ ਦੋਏ ਤਰ੍ਹਾਂ ਹੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਫਤਿਹ।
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 ਬਾਈ ਚੱਲੇ ਆ ਸ਼੍ਰੀ ਫਤਿਹਗੜ੍ਹ ਸਾਹਿਬ, ਟਰਾਲੀ ਚੱਲੀ ਐ ਤੇ ਸਾਰਾ ਸਮਾਨ ਅੱਜੇ ਲੈ ਆਣਾ। ਹਾਂਜੀ ਬਾਈ, ਤਿਆਰੀ ਕਾਕੀ ਵੀਰ?
ਹਾਂ, ਤਿਆਰੀ ਹੈ, ਤਿਆਰੀ।
ਹਾਂ ਮਨੇ ਬਾਈ, ਮਨੇ ਤੈਂ ਕਿ ਲਿਆ?
ਤਿਆਰੀ ਹੈ, ਤਿਆਰੀ ਤਿਆਰੀ ਆ। ਕੁਛ ਨਹੀਂ ਬਾਈ, ਮੈਂ ਆਪਣਾ ਬੈਗ ਲਿਆ।
ਇਹਨੇ ਬੂਟ ਬਾਹਰ ਸਭ ਕਰਦੇ ਵੀ ਆਪਣੇ।
ਨਾ ਨਾ, ਕੱਪੜੇ ਬਾਈ ਸਾਰਿਆਂ ਨੇ ਲੈ ਲਏ, ਆਪਣੇ ਬੈਗ ਵੀ ਲੈ ਲਏ ਜੋ ਜੋ ਲੈਣੇ, ਤੇ ਇਹ ਸੈਂਡਵਿਚ ਕੱਟਣ ਵਾਲੇ ਹਥਿਆਰ ਆ ਸਾਡੇ, ਇਹ ਵੀ ਲੈ ਲਏ।
ਹਾਂ ਹਾਂ, ਇਹ ਸਪੈਸ਼ਲ ਮੰਗਾਏ ਹੈ, ਸਪੈਸ਼ਲ ਆਏ ਕਿਤੇ।
ਬਾਕੀ ਤੁਹਾਨੂੰ ਦਿਖਾਉਂਦੇ ਵੀ ਕਿਹੜੇ ਕਿਹੜੇ ਸਪੈਸ਼ਲ ਆ ਇਹ, ਤੇ ਬਾਕੀ ਕੌਣ ਕੌਣ ਚੱਲੇ ਆ, ਇਹ ਕਿਆ ਕਿਆ ਸਮਾਨ ਲੈ ਕੇ ਚੱਲੇ ਆ, ਤੁਹਾਨੂੰ ਵੀਡੀਓ 'ਚ ਦਿਖਾਉਂਗੇ।
ਬਾਕੀ ਸਾਰਾ ਦੱਸਾਂਗੇ।
ਤੇ ਵੀਰ ਚੱਲਿਆ ਮਾੜਾ ਗੁਰੂ ਘਰ, ਕਹਿੰਦਾ ਮੈਂ ਪਾਠ ਕਰਿਆ ਵਾਂ।
ਹਾਂ ਠੀਕ ਹੈ।
ਠੀਕ ਹੈ ਵੀਰੇ। ਲਓ ਜੀ ਬਾਈ, ਤਿਆਰੀ ਹੈ ਜਾਣ ਦੀ। ਲਓ ਜੀ ਬਾਈ, ਤਿਆਰੀ ਹੈ ਜਾਣ ਦੀ। ਲਓ ਜੀ, ਦੋ ਬੰਦੇ ਹੋਰ ਆ ਗਏ। ਹਾਂਜੀ ਵੀਰ।
ਸ੍ਰੀ ਅਕਾਲ ਜੀ।
ਹਾਂਜੀ ਹੈਪੀ ਬਾਈ,
ਤਿਆਰੀ ਹੈ ਜੀ।
ਤਿਆਰ ਹੀ ਆ ਜੀ।
ਤਿਆਰੀ ਹੈ?
ਹਾਂਜੀ,
ਸਮਾਨ ਬੈਗ ਲੈ ਲਿਆ?
ਬੈਗ ਲੈ ਲੈ। ਠੰਡ ਹੋਣੀ ਆ, ਕੱਪੜਾ ਵੀ ਜ਼ਰੂਰੀ ਆ,
ਕੱਪੜਾ ਜ਼ਰੂਰੀ ਹੈ ਬਾਈ,
ਇੱਕ ਇੱਕ ਸੂਟ ਲੈ ਲਿਆ ਨਾਲ ਹੀ।
ਤੇ
ਕਿਉਂਕਿ ਠੰਡ ਜ਼ਰੂਰੀ ਲੱਗੂਗੀ ਉੱਥੇ।
ਕੱਪੜੇ ਜ਼ਰੂਰੀ ਹੈ। ਲਓ ਜੀ ਬਾਈ, ਬੰਦੇ ਹੋਰ ਟਰਾਲਾ ਲੈਣਗੇ ਇੱਕ, ਉਧਰ ਖੋਲਿਆ ਪਿਆ ਤਾਂ ਉਹ, ਬਾਕੀ ਪਹੁੰਚ ਗਿਆ ਇੱਧਰ ਟਰੈਕਟਰ ਕੋਲ। ਕੱਲ ਰੱਖਤਾ ਬੈਗ। ਕਹਿੰਦੇ ਸਭ ਤੋਂ ਬੜਾ ਬੰਦਾ ਆਇਆ ਡੀਸੀ ਬਾਈ। ਤੇ ਕੱਪੜੇ ਤਾਂ ਹੈ ਨਹੀਂ।
ਕੱਪੜੇ ਪਏ ਸਾਡੇ।
ਹਾਂ
ਉਹ ਜੱਫੀ ਦਾ ਪਾਲਾ ਯਾਰ।
ਆ ਗਏ, ਆ ਗਏ। ਚਲੋ ਹੈਪੀ, ਆ ਟੈਂਕੀ ਬਾਈ ਪਾਣੀ ਵਾਲੀ, ਚੱਲ ਚੱਲੀਏ।
50-60 ਲੱਖ ਰੁਪਏ ਦਾ
ਚਲੋ ਆਮਨੇ ਆ ਬੈਗ ਕਿਹੋ ਜਿਹਾ ਲਿਆ, ਗੱਬੇ ਦੇ ਖੁੱਲ ਗਿਆ। ਜੇ ਖੋਲਿਆ ਹੈ। ਮੈਂ ਕਸਲਾ ਲਿਆ ਪਾਵਰ ਬੈਂਕ।
ਲੋੜ ਹੀ ਨਹੀਂ, ਚੱਲ ਯਾਦ ਰੱਖਿਆ ਵਾ ਫੋਨ।
ਹਾਂ ਆ 100 ਕਰਿਆ ਪਿਆ ਏ। ਆਹ ਨਾ ਬੈਠਣੇ ਵਾਲਾ ਟਰਾਲਾ
ਨਾ ਉਹ ਆ ਇਹਦੇ ਮੈਂ ਉਹ ਕਰੇਟਾਂ ਜਾਂਦੀਆਂ ਬ੍ਰੈਡ।
ਇਹ ਅੱਛਾ ਬ੍ਰੈਡ ਕਰੇਟਾ, ਠੀਕ।
ਜੱਗੇ ਆਏ ਨਹੀਂ ਆਉਂਦੀ ਯਾਰ, ਉਹਦੇ ਪਰ ਰੱਖ ਕੇ ਠੀਕ ਆਇਆ ਡਾਲੇ ਪਰ। ਰੱਸੀਆਂ ਤਾਂ ਦੇਖ ਲੈ, ਇੱਥੇ ਰੱਖੀ ਜਾਣੀਆਂ ਨੇ।
ਇੱਕ ਰੱਸੀ ਫੜੋ, ਇੱਕ ਜਣਾ ਹੁਣ ਰੱਸੀ ਫੜੂਗਾ।
ਫੜਾ ਦੇ। ਕੋਈ ਨਹੀਂ, ਕੋਈ ਨਹੀਂ।
ਅੱਜ
ਉਹ ਵਿੱਚ ਬੈਟਰੀ ਬਾਲ ਲੋ ਯਾਰ ਇੱਕ ਜਣਾ।
ਹੈਗੀ ਹੈਗੀ ਆ।
ਆ ਵੜ ਲੈ।
ਤੈਂ ਸਰ ਲਾਇਓ।
ਆ ਫੜੀ।
ਉਹ
ਉਹ
ਹੈਪੀ ਚੱਲ।
ਉਹਨੂੰ ਇੱਧਰ ਭੇਜ ਦੇ, ਤੂੰ ਇੱਧਰ ਆ।
ਉਹ ਲਓ ਜੀ,
ਲਓ ਜੀ।
ਉਹ ਇੱਕ ਇੱਕ ਦੋ ਦੋ ਜਿੰਨੇ ਜਿੰਨੇ ਆਈ ਗਏ ਫੜੀ ਜਾਓ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਬੰਦੇ ਉਲਝਦੇ ਵਿੱਚ ਥੋੜਾ ਜਿਹਾ ਹੈ
ਮਿਸਤਰੀ ਬਣਾ, ਮਿਸਤਰੀ ਨੂੰ।
ਭਾਈ। ਪਹਿਲਾਂ ਵਿੱਚ ਬੰਦੇ ਬੜੇ ਤੇ ਉਹਨਾਂ ਨੇ ਥੋੜੇ ਜਿਹੇ ਇੱਧਰ ਉੱਧਰ ਲਾਤੇ, ਹੁਣ ਅਮਨੇ ਨਹੀਂ ਬੜੇ ਬੜੇ ਬੰਦੇ। ਹੁਣ ਸੈੱਟ ਹੁੰਦਾ ਦਿਸ ਕੇ ਆ ਗਿਆ ਜੌਨ ਡੀਅਰ।
ਟਰੈਕਟਰ ਆ ਗਿਆ।
ਉਹ ਹੋਰ ਅੱਗੇ ਹੋ ਜਾ, ਹੋਰ ਅੱਗੇ ਹੋ ਜਾ, ਟਰੈਕਟਰ ਦੇ ਅੱਗੇ।
ਚੱਲ
ਲੋ ਜੀ, ਆ ਕਰੇਟ ਰੱਖਤੇ ਆ, ਥੋੜੇ ਜਿਹੇ ਰਹਿ ਗਏ, ਥੋੜੇ
ਉਹ ਆ ਦੋ ਲਾਪਰੀ ਦਾ
ਗੋਭੀ ਪਈ ਆ ਹਲੇ, ਖੀਰੇ ਪਏ ਆ।
ਜਿਹੇ ਜ਼ਿਆਦਾ ਹੀ ਪਏ ਆ ਜੀ।
ਆ ਦੂਏ ਹਾਂ ਆ।
ਵੜ ਦੋ ਯਾਰ, ਰੱਸੀਆਂ ਲੱਗੀਆਂ ਬਹੁਤ ਆ।
ਬੰਦੇ
ਵੜ ਦੋ ਆਹ।
ਹਾਂ, ਬਾਅਦ ਚ ਥੁੱਕ ਲਾ ਕੇ ਜੋੜੂ।
ਇਹਨੂੰ ਦੂਏ ਲੋਟ ਬੰਦੇ ਦੋਹਾਂ ਨੂੰ ਇਕੱਠੀ।
ਲੋੜ ਹੀ ਨਹੀਂ ਹੈ ਯਾਰ, ਇਹਦੇ ਬੱਚੀ ਲੱਗੀ ਤਾਂ ਹੋਈ ਹੈ।
ਉਹ ਇੰਨੇ ਉਹਦੇ ਚੱਕ ਨਹੀਂ ਹੋਣੇ, ਗਾਹਾਂ ਵੀ ਬੰਦਾ ਦੇਖ।
ਆਜੋ ਆਜੋ, ਤਿੰਨ ਨਹੀਂ, ਦੋ ਦੋ ਦੇ। ਉਹ ਦੇਖ, ਉਹ ਅੱਗੇ ਬੰਦਾ ਨਰਮ ਆ ਨਾ, ਦੋ ਚੱਕ ਲੈ ਕਿ ਤਿੰਨ ਆ ਧਿਆਨ ਨਾਲ ਦੇਖੀ।
ਦੋ ਬਹੁਤ ਹੈ, ਵੀ ਗਾਹਾਂ ਵੀ ਦੇਖਣਾ। ਚਲੋ ਬਸ ਆਪਣੇ।
ਬੰਦੇ ਆ ਗਏ, ਇੱਥੇ ਹੀ
ਆ ਲੋ ਜੀ, ਲਾਈਨ ਚ
ਲੈ ਬਈ, ਲੈ ਬਈ, ਲੈ ਬਈ।
ਫਿਰਦੇ, ਇੱਥੇ ਹੀ ਫਿਰਦੇ ਆ।
ਹਾਂਜੀ, ਮੇਰਾ ਵੀਰਾ ਮਿਲ ਗਿਆ ਪਏ।
ਹਾਂ,
ਬਹੁਤ ਟਾਈਮ ਲੱਗ ਜਾਣਾ ਇਹ ਤਾਂ।
ਉਹ ਇੱਕ
ਹੁਣ ਕੰਮ ਫਾਸਟ ਹੋ ਰਿਹਾ।
ਹੁਣ
ਉਹ ਨਹੀਂ,
ਕਿਤੇ ਨਹੀਂ ਚੱਲੀ ਜਾਣਾ, ਲੈਣ ਚ ਕੰਮ ਸੌਖਾ।
ਬਾਈ ਲਾਈਨ ਬਣਾ ਲਈ,
ਇੱਕ ਇੱਕ ਕਹਿੰਦਾ ਹੋਈ ਨਹੀਂ ਹੁਣ ਜਾਂ ਲੱਗੇ ਰਾਤ ਆਪਣੀ ਉਹ ਆ।
ਕੋਈ ਨਹੀਂ, 1-2 ਵਜੇ ਪਹੁੰਚ ਜੂਗੇ।
ਇੱਕ ਇੱਕ ਆਇਆ ਲੋਟ ਬਾਈ। ਠੀਕ ਹੈ ਗਾ ਇੱਕ ਇੱਕ ਬਾਈ, ਨਾਲੇ ਚੱਕਣਾ ਸੌਖਾ।
ਹਾਂ ਹਾਂ, ਚੱਲ ਵੀ ਲੈਣ ਹੁਣ ਤਾਂ।
ਚੱਲ ਵੀ ਹੁਣ ਨਹੀਂ ਲੈਣ ਖੜਦੀ, ਨਹੀਂ ਲੈਣ ਖੜਦੀ ਤੇ।
ਔਰ ਵਿੱਚ ਕਿਹੜੇ ਹਿਸਾਬ ਨਾਲ ਚੱਲਦਾ ਕੰਮ
ਵਿੱਚ ਵੀ ਦੋ ਬੰਦੇ ਲੱਗੇ ਵੇ।
ਉਹ ਲਾਪਰੀ ਤੇ ਲਾਈਟ ਵਾਲ ਕੇ
ਦੇਖਦਾ ਸੀ ਨੇੜੇ ਹੋ ਕੇ ਮਾੜਾ ਜਿਹਾ।
ਉਹ ਝੰਡੇ ਨਹੀਂ ਹੈਗਾ ਕਿਸੇ ਕੋਲ ਝੰਡੇ? ਉਹ ਹਾਂ, ਝੰਡੇ ਵੀ ਪਿਆ ਉਹਦੇ ਕੋਲ ਹੈਗਾ ਉਹਨੇ ਇੱਕ ਝੰਡਾ ਚੱਕ ਲਿਆ, ਕਾਲੇ ਵਾਲੇ ਪਰ ਲਾ ਲੈ।
ਹੈਗਾ, ਇੱਕ ਪਿਆ।
ਹਰਸ਼ਵੀਰ
ਇਹਨੂੰ ਬੱਬੂ ਨੂੰ ਭੇਜ ਦੇ ਮੇਰੇ ਉਧਰ,
ਦੇ ਘਰ ਤੇ ਝੰਡਾ ਲਿਆ ਚੱਕ ਕੇ, ਇਹਦੇ ਪਰ ਲਾ ਲੈ।
ਓ ਹਰਸ਼ਵੀਰ ਟਰਾਲਾ ਪਵਾ ਲਿਆ ਆਪਣੇ ਵਾਲਾ ਜਾ ਭਾਂਡੇ ਦਾ ਲੱਗੀ ਆ।
ਮੇਰੇ ਉਹ ਡੰਡੇ ਪਾਈ ਪਿਆ। ਫੋਨ ਕਰ ਯਾਰ।
ਲਓ ਜੀ ਬਾਈ, ਟਰਾਲਾ ਭਰਦਾ ਜਾਂਦਾ, ਪਿੱਛੇ ਨੂੰ ਆਉਂਦਾ ਹੀ ਜਾਂਦਾ ਸਿਸਟਮ ਸਾਰਾ ਹੀ।
ਮੇਰਾ ਜੱਸੂ ਜੱਸੂ
ਤੇ ਧਰਨੇ ਉਹ ਕਰਾ ਦੋ।
ਲੈ ਕੀ ਹੋ ਗਿਆ?
ਉਹ ਲਾਈਟ ਦੋ ਯਾਰ ਇੱਧਰ।
ਲੈ ਦਿਖਦਾ
ਦਿਖਦਾ ਦਿਖਦਾ ਬਾਈ। ਉਹ ਕੱਚੇ ਕਰਨੇ ਆ, ਪੱਕੇ ਨਾ ਕਰੀ ਜਾਓ ਤੁਸੀਂ।
ਵਾ।
ਟਰਾਲਾ ਦਾ ਭਰ ਗਏ।
ਕੋਈ ਨਹੀਂ ਕੋਈ ਨਹੀਂ, ਟਰਾਲਾ ਤਾਂ ਭਰ ਗਿਆ ਨਾ, ਬਿੱਡ ਕਰਕੇ ਭਰ ਗਏ ਕਾਲੇ।
ਆਣ ਦੋ। ਲਿਆਓ ਬਾਈ, ਲਿਆਓ ਟਾਂ।
ਲੈ ਬਈ।
ਉਹ ਬੜੇ ਦਈਏ ਕਿ ਛੋਟੇ? ਬੜੇ ਬੜੇ
ਬੜੇ ਬ੍ਰੈਡ ਦੇ ਜਿਹੜੇ ਬੜੀ ਪੇਟੀ ਇਹ।
ਦੋ ਤਿੰਨ ਕਰੇਟ ਰਹਿ ਗਏ ਬੜੇ।
ਇਹ ਬਾਈ ਬੜੇ ਵਾਲੇ ਆ, ਆਹ ਛੋਟੇ ਵਾਲੇ ਆ। ਇਹ ਚ ਦੂਏ ਲੋਟ ਪੈਂਦੇ।
ਆਜੋ ਯਾਰ, ਇੱਕ ਜਣਾ ਅੱਗੇ ਹੋ ਜਾਓ।
ਰਹਿ ਗਈ ਇਹਦੇ ਫਰਮਾ ਗੋਭੀ ਤੇ ਖੀਰੇ।
ਖਤਮ ਹੈ, ਬੜੇ ਖਤਮ ਹੋ ਗਏ। ਗਰਮੀ ਆ ਗਈ।
ਸੰਗਤ ਜਾਤ ਰਹੇ।
ਆ ਲਾ ਦੇ।
ਜੱਸੂ, ਦੋ ਦੋ ਫੜਾ ਯਾਰ ਇਹਨੂੰ।
ਓਏ, ਤੁਹਾਡਾ ਆ ਗਲਤ ਹੋ ਗਿਆ ਯਾਰ ਕੰਮ। ਇਹਨੂੰ ਇੱਧਰ ਨੂੰ ਖਿੱਚ ਜੱਗੇ, ਉਹਨੂੰ ਥੱਲੇ ਹੱਥ ਪਾ, ਉਹਨੂੰ ਇੱਧਰ ਖਿੱਚ ਕੇ ਆਈ ਜਗ੍ਹਾ ਪੂਰਾ ਹੋ ਜਾਣਾ, ਉੱਚੇ ਪਰ ਖੜਾ ਉਹ
ਹੈਪੀ। ਹਾਂ ਬਾਈ, ਆ ਜੂਗੇ ਸਾਰੇ। ਆ ਜਾਣੇ। ਗੋਭੀ ਨਹੀਂ ਆਉਣੀ ਨਾ, ਸਬਜ਼ੀ ਸੁਬਜੀ ਭਰ ਗਿਆ।
ਟਰਾਲਾ ਤਾਂ ਇਹਨਾਂ ਨਾਲ ਹੀ ਭਰ ਗਿਆ ਬਾਈ, ਬੈਠਣਾ ਕਿੱਥੇ
ਥੱਲੇ ਵਾਲੇ ਨੂੰ ਪਾ ਦੇ।
ਦੇਖਦੇ ਆ।
ਉਹਦੇ ਦੂਏ ਚ ਰੱਖ।
ਹਾਂ ਮਨੇ, ਉਹ ਬਾਓ ਤੇਰੇ, ਗਰਮੀ ਆ ਗਈ ਬਾਈ।
ਗਰਮੀ ਆ ਗਈ, ਗਰਮੀ ਆ ਗਈ ਜਗ੍ਹਾ ਕੇ ਅੰਦਰ।
ਬਹੁਤ ਜ਼ੋਰ ਲੱਗਿਆ ਪਰ ਟਰਾਲਾ ਫਤਿਹ ਕਰਤਾ ਸਾਰਿਆਂ ਨੇ ਮਿਲ ਕੇ।
ਮੈਂ ਹੁਣ ਕਿਆ ਕਹਿੰਦਾ ਇਹਨਾਂ ਨੂੰ?
ਹਾਂ, ਇੱਕ ਦੋ ਜਾਣੇ ਇਹਦੇ ਪਿੱਛੇ ਬਹਿ ਕੇ ਜਾਉਂਗੇ ਬਾਈ ਹੁਣ, ਵੀ ਕਿਤੇ ਬੈਕ ਸਾਈਡ ਨਾ ਕਰਿਓ।
ਮੇਰੀ ਗੱਲ
ਹਾਂ।
ਸਿਲੰਡਰ ਆ ਗਏ ਬਾਈ,
ਮੇਤੇ ਫੜ ਲਿਆ ਤਾਂ ਕਿਸੇ ਨੇ ਉੱਥੇ।
ਉਰੇ ਬਹਿ ਜਾ, ਨਹੀਂ ਟਰੇਲੇ ਦੇ ਨਾਲ ਛੱਡ ਉਰੇ।
ਸਮਾਨ ਬਾਈ ਇਹ ਚ ਲੱਦ ਲਿਆ।
Thank you rain.
ਤਿਆਰੀ ਆ ਬਾਈ ਜਾਣ ਦੀ, ਸਾਰੇ ਟਰੈਕਟਰ ਰੈਡੀ ਹੋ ਗਏ। ਇੱਕ ਉਹ ਅੱਗੇ ਲੰਘ ਗਿਆ ਤੇ ਦੂਜਾ ਆਹ, ਤੀਜਾ ਆਹ। ਲਓ ਜੀ ਬਾਈ, ਚਾਲੇ ਪਾ ਤੇ ਲੈ ਕੇ ਬਾਬੇ ਨਾਨਕ ਦਾ ਨਾਮ। ਪੰਚ ਸਾਹਿਬ, ਇੱਕ ਟਰੈਕਟਰ ਪਿੱਛੇ ਬਾਈ, ਲਾਸਟ ਵਾਲਾ ਸਭ ਤੋਂ ਪਿੱਛੇ, ਪਿੰਡ ਮਾ ਤੇ ਐਂਟਰੀ
ਪੰਚ ਸਾਹਿਬ। ਲਾਸਟ ਵਾਲੀਆਂ ਸਵਾਰੀਆਂ ਸੰਗਤਾਂ।
ਲਾਸਟ ਵਾਲੀ ਚ ਐ ਪਿੱਛੇ ਵਾਲੇ ਚ ਬਾਈ ਬ੍ਰੈਡ, ਮੂਹਰੇ ਵਾਲੀ ਸਿਲੰਡਰ, ਭਾਂਡੇ, ਹੋਰ ਆਈਟਮਾਂ, ਸਭ ਤੋਂ ਪਿੱਛੇ ਬੰਦੇ।
ਬੰਦੇ ਆ ਉਹਦੇ ਵਿੱਚ ਜੇ ਉਹਨਾਂ ਚ ਕੋਈ ਗਿਰ ਗਿਆ ਗਾਹ ਤਾਂ ਪਾ ਦੂਗਾ ਬੰਦਿਆਂ ਚ।
ਲਓ ਜੀ ਬਾਈ, ਚੱਕੀ ਪਰ ਪਹੁੰਚ ਗਏ। ਇੱਥੇ ਦੇ ਵੀ ਸਮਾਨ ਲੱਦਣਾ ਏ, ਡਿਸਪੋਜ਼ਲ ਪਿਆ ਤਾ ਉਰੇ। ਬਾਕੀ ਸਮਾਨ ਬਾਈ ਸਾਰਾ ਚੱਕ ਲਿਆ ਏ।
ਲਓ ਬਈ।
ਹੌਲਾ ਹੀ ਆ, ਬਸ ਠੀਕ ਆ। ਦੋ ਟਰੈਕਟਰ ਪਿੱਛੇ ਆਉਂਦੇ ਆ, ਸਾਡੇ ਵਾਲਾ ਆ ਗਿਆ ਤਾਂ। ਹਾਂ ਹਾਂ,
ਆ ਲਓ।
ਉਰੇ ਆ ਸੱਟ ਪੈਣਾ ਸੀ। ਮੈਂ ਜਾਂਦਾ ਸੀ।
ਆ ਥੱਲੇ ਰੱਖੀ, ਮੈਂ ਕੋ ਟੈਂਕੀ ਕੋਲ ਨੂੰ ਰੱਖ ਲੈ ਚਾਹੇ।
ਕਿਆ?
ਭਾਰੀ ਆ, ਪਤਾ ਨਹੀਂ ਕਿਆ।
ਉਹ ਹੋਣੀ ਸੌ ਲੈ ਵੀ ਓਏ, ਲਈ ਜਾਣਦੇ ਉਹਨੇ। ਲੈ ਫੜ ਜੋੜੀ ਆ ਸੱਟਿਓ ਮੜਾ ਖਾਣਾ।
ਉਹ ਹਾਂ, ਖਾਲੀ ਉਹ।
ਮੈਂ ਕਿਹਾ ਸਾਈਡ ਵਾਲ ਚੱਕ ਲਈ ਚਲਾ ਛੋਟਾ ਆ। ਵਾਹਿਗੁਰੂ।
ਲੈ ਵੀ ਸਾਡੀ ਸੇਫਟੀ ਹੋ ਗਈ ਹਵਾ ਹੁਣ ਤੇ।
ਹੈ ਹਾਂ, ਆਮ ਉੱਪਰ ਮੈਂ ਆਉਂਦਾ ਉੱਪਰ।
ਜਾ ਤੂੰ ਜਾ।
ਉੱਪਰ ਆ ਗਿਆ ਮੈਂ।
ਨਹੀਂ ਤੇ ਦੂਏ ਚ ਰੱਖ ਹੋਣੇ ਤੇ ਗਿੱਲੇ ਹੋ ਜਾਣੇ।
ਮੈਂ ਕਿਹਾ ਅੱਗੇ ਕਰਨੇ ਪੈਣੇ ਡਿਸਪੋਜ਼ਲ।
ਆਉਂਦੇ ਹਲੇ।
ਪਰ ਆ ਦੇ ਹਵਾ ਨੂੰ ਉਰੇ ਖੜਾ ਕਰ ਦੇਵਾ ਹਵਾ ਨੂੰ।
ਨਾ ਨਾ, ਫੇਰ ਹੋਰ ਵੀ ਸਮਾਨ ਹੈ।
ਬਸ ਆਹੀ ਆ ਹੋਰ ਤਾਂ।
ਆ ਯਾਰ, ਆ ਖੜੀ ਕਰਨੀ ਪੈਣੀ ਹੈ, ਕੈਨੀ ਜੀ ਹੈ।
ਕਿਹੜੀ
ਹੁਣ ਹੀ ਸੌ
ਹੈਗੀ? ਕਹਾ ਡੱਬਾ
ਆ ਵੀ ਲਾਈਟ ਸਾਈਡ।
ਲੈ ਭਾਈ, ਸੰਗਤਾਂ ਆ ਵੀ ਗਈਆਂ ਮੱਥਾ ਟੇਕ ਕੇ।
ਇਹ ਚਮਕੌਰ ਸਾਹਿਬ ਵਾਲੀਆਂ ਲੱਗਦੀਆਂ ਮੈਨੂੰ।
ਬਾਈ ਇੱਕ ਗੱਲ ਹੈ, ਸਾਡਾ ਟਰਾਲਾ ਹੌਲੀ ਹੌਲੀ ਭਰੇ ਹੀ ਜਾਣਾ ਮੈਨੂੰ ਲੱਗਦਾ। ਉਹਨਾਂ ਦਾ ਮੈਂ ਕਿਹਾ ਫੜ ਲੋ ਜੀ। ਬਾਈ ਕਹਿੰਦੇ 5 ਵਜੇ ਜਾਣਾ ਤਾਂ ਲੇਟ ਹੋ ਗਏ। ਕਿੰਨੇ ਵੱਜ ਗਏ? 7 ਵੱਜ ਗਏ। ਆ ਗਏ, ਆ ਗਏ ਆਪਣੇ ਟਰੈਕਟਰ। ਮੈਂ ਕਹਿੰਦਾ ਪਿੱਛੇ
ਆਹ ਬਾਈ ਅਸੀਂ ਆਪਣਾ ਅੱਡਾ ਬਣਾਇਆ।
ਇੱਧਰ ਸਾਡਾ ਅੱਡਾ। ਬਾਈ ਸੁੱਖੀ, ਜੇ ਕਦਾ ਬੰਦਾ ਘਟਦਾ ਟੈਂਕੀ ਹੈਗੀ ਆਰਾਮ ਨਾਲ 5 ਵਜੇ ਤਿੰਨ ਆਏ ਟੈਂਕੀ ਤੇ।
ਮੈਂ ਕਿਹਾ ਵੀ ਤਿੰਨ ਪੈਣੇ ਨੇ ਮਾਂ। ਪੰਜ ਵਰਗੇ ਤਿੰਨ ਪਾ ਲਾ। ਹੈ, ਉਹ ਰਹਿੰਦੇ ਨੇ ਉਹ। ਹਾਂ।
ਪਿਛਲੇ ਟਰੈਕਟਰ ਜਾ
ਲਓ ਜੀ ਬਾਈ, ਤਿੰਨ ਟਰੈਕਟਰ ਚੱਲੇ ਆ। ਇੱਕ ਆਹ ਖੜ ਗਿਆ, ਇਹਦੇ ਵਿੱਚ ਸੰਗਤ ਜਾਊਂਗੀ ਤੇ ਆਹ ਸਮਾਨ ਵਾਲਾ ਏ ਤੇ ਲਾਸਟ ਵਾਲਾ ਬ੍ਰੈਡ ਵਾਲਾ। ਹਾਂ ਕਿਆ ਜੀ ਲੱਗਦਾ, ਦੇਖ ਲੈ ਫਿਰ ਟੈਂਕੀ ਵਿਹਲੀ ਐ, ਵਿੱਚ ਪਾ ਲੈਣਾ, ਜੀ ਲੱਗ ਜਾਣਾ।
ਬੰਦਾ ਆਇਆ ਜੀ ਨਹੀਂ ਲੱਗਦਾ। ਜੇ ਉਹਨੇ ਗੱਦਾ ਕੱਢ ਲਿਆ ਇੱਕ ਹੋਰ ਉਰੇ ਰੱਖ ਲਿਆ।
ਇਹ ਵੀ ਬਾਈ ਸਾਰਿਆਂ ਦਾ ਇਕੱਠਾ ਹੋ ਕੇ ਜਾਣਾ, ਕਿਸੇ ਕਿਸੇ ਨੂੰ ਮੌਕਾ ਮਿਲਦਾ ਬਾਈ ਲੰਗਰ ਲੈ ਕੇ ਜਾਣ ਦਾ। ਦੇਖੋ ਕਿੰਨੇ ਜਾਣੇ ਇਕੱਠੇ ਹੋ ਕੇ ਜਾ ਰਹੇ ਆ, ਕਿਉਂਕਿ ਬਾਈ ਉਹ ਦਿਨ ਮਾ ਨਾ ਉੱਥੇ ਟ੍ਰੈਫਿਕ ਜਾਮ ਹੋ ਜਾਂਦੀ, ਉਹਦੇ ਕਰਕੇ ਬਾਈ ਪੁਲਿਸ ਵਾਲੇ ਟਰਾਲੀਆਂ ਅੱਗੇ ਨਹੀਂ ਜਾਣ ਦਿੰਦੇ, ਤਾਂ ਕਰਕੇ ਸ਼ਾਮ ਨੂੰ ਚੱਲੇ ਆ ਵੀ ਫਿਰ ਅਸੀਂ ਸਿਰੇ ਟਿਕਾਣੇ ਪਹੁੰਚ ਜੂਗੇ। ਬਾਕੀ ਬਾਈ ਬੰਦੇ ਵਿੱਚ ਬੈਠੇ ਉਧਰ, ਪੰਜ ਸੱਤ ਜਾਣੇ ਉਰੇ ਆ, ਤਿਆਰੀ ਹੈ ਜੀ ਜਾਣ ਦੀ ਪੂਰੀ। ਲਓ ਜੀ ਬਾਈ, ਸਾਡੀ ਟੈਂਕੀ ਖੁੱਲੀ ਤੀ, ਇਹਦਾ ਗਿਰਨੇ ਦਾ ਖਤਰਾ ਤਾਂ ਇਹ ਵੀ ਬੰਨ ਹੋ ਗਈ।
ਸਾਈਡ ਕਰ ਦੇ।
ਆਹ ਕਿਆ ਚੀਜ਼ ਹੈ? ਫਿਲਟਰ ਵਾਲੀ ਹੈ,
ਟਰੈਕਟਰ ਹਵਾ ਸਾਹ ਲੈਣੇ ਨੂੰ।
ਗਿਰਨੇ ਵਾਲਾ ਸਮਾਨ ਕੋਈ ਨਹੀਂ ਹੈਗਾ। ਬਸ ਲੋੜ ਹੈਗੀ ਬਾਈ।
ਨਾ ਬਸ ਹੁਣ ਨਹੀਂ।
ਸ੍ਰੀ ਅਕਾਲ। ਲਓ ਜੀ ਬਾਈ, ਜਕਾਰਾ ਲਾ ਕੇ ਚੱਲੇ, ਲੈ ਕੇ ਬਾਬੇ ਨਾਨਕ ਦਾ ਨਾਮ। ਹੁਣ ਚੱਕੀ ਪਰ ਤੇ ਚਾਲੇ ਪਾਉਣ ਲੱਗੇ ਬਾਈ। ਮੇਨ ਇਹੀ ਆਪਣਾ ਬੌਰੇ ਤੇ ਫੇ ਇਕੱਠੇ ਹੋ ਜਾਣਾ ਸਾਰਿਆਂ ਨੇ। ਚਲੋ ਬਾਈ, ਚਲੋ ਚੱਲ ਚੱਲ, ਚਲੋ ਜੀ।
ਹਾਂਜੀ ਪੰਚ, ਠੀਕ ਆ? ਪੰਜ ਸਾਹਿਬ ਦੀ ਡਿਊਟੀ ਡੈਕ ਪਿੱਛੇ, ਹਵਾ ਤਾਂ ਲਾਦੀ। ਬਸ ਠੀਕ ਆ, ਓਕੇ ਐ ਨਾ? ਬਸ ਵਧੀਆ ਜੀ ਭਾਈ। ਬੈਠੀਏ ਹੁਣ ਅਸੀਂ ਆਪਣੇ ਟਿਕਾਣੇ 'ਤੇ। ਹੈਗਾ ਆਪਣੇ ਮਸਲਾ? ਬਸ ਠੀਕ ਹੈ। ਵਾਹਿਗੁਰੂ ਵਾਹਿਗੁਰੂ।